ਮੇਰੀ ਨਾਲ ਸਰਦਾਰ ਜੋਗਿੰਦਰ ਸਿੰਘ।
ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ? ਕੀ ਗੱਲਬਾਤ ਹੋਈ ਜਿਹੜਾ ਅੱਜ ਥਾਣੇ ਖੜੇ ਹੋ?
ਬਸ ਇੱਥੇ ਆਇਆ, ਮੈਨੂੰ ਇਹ ਪਤਾ ਲੱਗਾ ਕਿ ਕੁੜੀ ਮਾਰਤੀ ਆ ਤੁਹਾਡੇ ਤੇ।
ਕਿਹਨੇ ਮਾਰੀ ਹੈ?
ਅੱਗਾ ਚਮਕੌਰ ਨੇ।
ਕੀ ਲੱਗਦਾ ਚਮਕੌਰ ਤੁਹਾਡਾ?
ਮੇਰਾ ਜਵਾਈ।
ਕਿੱਥੋਂ ਦਾ ਰਹਿਣ ਵਾਲਾ?
ਸਾਰਾ ਇੱਥੋਂ ਦਾ ਪੱਟੀ ਦਾ ਹੀ ਰਹਿਣ ਵਾਲਾ।
ਪੰਜਾਂ ਜਣਿਆਂ ਨੇ।
ਪੰਜਾਂ ਬੰਦਾ ਮਾਰੀ ਆ ਜੀ।
ਵਿੱਚੇ ਬੁੜੀਆਂ ਨੇ ਪੰਜਾਂ।
ਉਹਦੀ ਮਾਂ, ਭੈਣ ਤੇ ਇਹ ਬੁੜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦੇ ਹਾਂ ਕੁਛ ਨਹੀਂ ਮੰਗ, ਸਿਰਫ ਆਪਾਂ ਆਪਣੀ ਧੀ ਚਾਹੀਦੀ ਮੈਨੂੰ, ਹੋਰ ਕੁਛ ਮੰਗ ਨਹੀਂ ਮੇਰੀ। ਮੈਨੂੰ ਕੋਈ ਮੰਗ ਨਹੀਂ ਚਾਹੀਦੀ, ਮੇਰੀ ਧੀ ਚਾਹੀਦੀ ਮੈਨੂੰ।
ਤਰਸੇਮ ਸਿੰਘ।
ਕੀ ਮਾਮਲਾ ਜਿਹੜਾ ਅੱਜ ਪੱਟੀ ਥਾਣੇ ਪਹੁੰਚੇ?
ਪੱਟੀ ਥਾਣੇ ਇਹ ਪਹੁੰਚੇ ਆ ਵੀ ਸਾਨੂੰ ਇਤਲਾਹ ਮਿਲੀ ਸੀ ਕਿ ਤੁਹਾਡੀ ਗੁੜੀਆ ਇੱਥੋਂ ਚਲ ਗਈ 4 ਕੁ ਵਜੇ। ਹਾਂਜੀ, ਤੇ ਉਹ ਮੁੜ ਕੇ ਜਿਹੜੀ ਖਬਰ ਸਾਨੂੰ ਆਉਂਦੀ ਆ, ਉਹ ਆਉਂਦੀ ਆ 9:30 ਵਜੇ। ਉਹ ਸਾਡੇ ਮਾਮਾ ਜੀ ਦੇ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ, ਵੇਖ ਕੇ ਵੀ ਭੁੱਲਰੀ ਤੇ ਨਹੀਂ ਆਈ ਤੁਹਾਡੇ ਕੋਲ ਗੁੜੀਆ। ਅਸੀਂ ਇਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ ਆਈ। ਮੁੜ ਕੇ ਅਸੀਂ ਚਲੋ ਰਾਤ ਕੱਟੀ ਆ, ਦਿਨੇ ਮੁੜ ਕੇ ਅਸੀਂ 3-4 ਵਜੇ ਆ ਜਾਂਦੇ ਆ। ਆ ਜਾਂਦੇ ਆ ਤੇ 4 ਵਜੇ ਆਂਦੇ ਸਾਨੂੰ ਇਹਦੇ ਟਾਈਮ ਦੇ ਮੁਤਾਬਕ ਵੀ 4 ਵਜੇ ਗੁੜੀਆ ਇੱਥੋਂ ਗਈ ਆ। ਅਸੀਂ ਮੁੜ ਕੇ ਆ ਬ੍ਰਦਰ ਮੇਰਾ, ਇਹਨੂੰ ਨਾਲ ਲੈ ਕੇ ਅਸੀਂ ਸੀਸੀਟੀਵੀ ਕੈਮਰੇ ਵੇਹਣੇ ਆ। ਉਹਦੇ ਵਿੱਚ ਸਾਨੂੰ ਇਹ ਲੱਗਾ ਵੀ ਜਦੋਂ ਇਹ ਟਿਊਸ਼ਨ ਸਾਡਾ ਇਹ ਬੱਚੇ ਗਏ ਚਾਹ ਪੀ ਕੇ, ਕਹਿੰਦੇ ਮਾਤਾ ਕੋਈ ਚਾਹ ਪੀ ਕੇ ਗਏ ਆ, ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ। ਜਦੋਂ ਮੁੜ ਕੇ ਇਹ ਪ੍ਰਾਹੁਣਾ ਵੀ ਮੁੜ ਕੇ ਨਿਕਲਦਾ ਅੰਦਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ, ਮੋਟਰਸਾਈਕਲ ਤੇ ਵੇਖਿਆ ਅਸੀਂ। ਤੇ ਜਦੋਂ ਉੱਥੋਂ ਵਾਪਸ ਆਉਂਦਾ, ਇਹ ਇਕੱਲਾ ਆਉਂਦਾ ਘਰ, ਮਾਤਾ ਨੂੰ ਆਪਣੇ ਕਿੱਥੇ ਛੱਡ ਆਉਂਦਾ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਸੀ ਮੈਂ 5-7 ਮਿੰਟ ਅੰਦਰ ਆਇਆ ਹਾਂ। ਇਹ 5-7 ਮਿੰਟ ਹੀ ਰਹਿੰਦਾ ਹੈ, 40 ਮਿੰਟ ਲਾਉਂਦਾ ਅੰਦਰ। ਠੀਕ ਹੈ। ਉਦੋਂ ਫੇਰ ਮੋਟਰਸਾਈਕਲ ਲੈ ਕੇ ਤੇ ਚਲੇ ਜਾਂਦਾ ਉਹ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਜਦੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ 10 ਕੁ ਮਿੰਟ ਹੀ। ਜਦੋਂ ਵਾਪਸ ਆਉਂਦਾ 10, ਫਿਰ 2 ਕੁ ਮਿੰਟ ਅੰਦਰ ਜਾਂਦਾ, ਮੋਟਰਸਾਈਕਲ ਆਪਣਾ ਲਾ ਆਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਵਾ। ਉਹ ਵੀ ਅਸੀਂ ਵੇਖੀ ਆ। ਮੁੜ ਕੇ 6 ਕੁ ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ। ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੀ ਆਂਦਾ ਵੀ ਜਦੋਂ ਅਸੀਂ ਆਏ ਹਾਂ ਤੇ ਉਦੋਂ ਘਰ ਨਹੀਂ ਹੈਗੀ ਮਾਤਾ, ਮੰਮੀ ਉਹਨਾਂ ਨੇ ਬੇਟਿਆਂ ਦੇ। ਤੇ ਇੰਨੀ ਗੱਲ ਉਦੋਂ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤੀ ਗੱਡੀ 9 ਵਜੇ ਲਿਆਉਂਦਾ ਵਾਪਸ ਕਿ 10 ਵਜੇ ਆਉਂਦਾ, ਉਦੋਂ ਬਾਅਦ ਦਾ ਸਾਨੂੰ ਨਹੀਂ ਪਤਾ।
ਕੀ ਕੁੜੀ ਦਾ ਨਾਂ ਕੀ ਕੁੜੀ ਦਾ ਜਿਹਦਾ ਕਤਲ ਹੋਇਆ?
ਤੇ ਕੁੜੀ ਦਾ ਨਾਂ ਗੁਰਪ੍ਰੀਤ ਕੌਰ।
ਕਿਹੜੇ ਪਿੰਡ ਵਿਆਹੀ ਸੀ ਇਹ?
ਪਿੰਡ ਪੱਟੀ ਵਿਆਹੀ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਭੁੱਲਰ ਪਿੰਡ ਤੋਂ।
ਅੱਛਾ, ਤੇ ਕਿੰਨੇ ਬੱਚੇ ਇਹਦੇ?
ਬੱਚੇ ਗੁੜੀਆ ਦੇ ਕਾਕਾ।
ਤੇ ਕੀ ਹੁਣ ਤੁਹਾਡੇ ਦਾ ਕਹਿਣ ਦਾ ਮੁਤਾਬਕ ਕੀ ਹੈ ਜੀ, ਕਤਲ ਹੋਇਆ ਦਾ?
ਹਾਂਜੀ, ਕਤਲ ਹੋਇਆ ਜੀ, ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ, ਕਿਉਂਕਿ ਉਹ ਜਿਹੜੀ ਗੱਡੀ 40 ਮਿੰਟਾਂ ਵਿੱਚ ਜੋ ਵੀ ਹੋਇਆ ਉਦੋਂ ਹੋਇਆ।
ਕਿਹਨੇ ਕੀਤਾ ਹੋਊਗਾ ਅੰਦਰ?
ਇਹ ਆਪਣੇ ਚਮਕੌਰ ਸਿੰਘ ਨੇ।
ਇਕੱਲਾ ਹੀ?
ਸਾਰਾ ਪਰਿਵਾਰ ਸਭ ਵਿੱਚੇ ਹੀ ਉਦੋਂ, ਕਿਉਂਕਿ ਮਾਤਾ ਵੀ ਗਈ ਹੈ, ਛੱਡ ਕੇ ਗਏ ਤੁਹਾਡੇ ਸਾਹਮਣੇ।
ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਮਾਤਾ ਨੂੰ ਛੱਡ ਕੇ ਆ ਗਿਆ ਵਾ।
ਕੱਲਾ ਚਮਕੌਰ ਸਿੰਘ ਹੀ, ਹੋਰ ਵੀ ਕੋਈ ਨਾਲ ਹੈਗਾ?
ਨਹੀਂ, ਘਰੇ ਸਾਰੇ ਉਸ ਟਾਈਮ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਚਾਹੀਦਾ, ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ। ਕੁਰਦ ਬੁਰਦ ਕਰਕੇ ਸੁੱਟਿਆ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਘੁੱਟ ਕੇ ਮਾਰਤੀ, ਬਿਆਨ ਉਹਦੇ ਲੈ ਚੁੱਕੇ ਪੁਲਿਸ ਵਾਲੇ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਾਰਵਾਈ
ਆਨਾਕਾਨੀ ਕਰਦਾ ਕੀਤੀ ਜੀ।
ਚੱਲ ਰਹੀ, ਹੁਣ ਸਵੇਰ ਦੇ ਆਂਦੇ ਗਏ ਹੋਣੇ, ਸਾਨੂੰ ਨਹੀਂ ਪਤਾ, ਸਾਨੂੰ ਕਿਹੜੇ ਦਿਖਣ ਡਏ ਹੁਣ ਗਏ ਕਿ ਨਹੀਂ ਗਏ।
ਕੋਈ ਡੈੱਡ ਬੋਡੀ ਮਿਲੀ ਉਹਦੀ ਕੋਈ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਆਈ।
ਨਹੀਂ ਜਿਹੜਾ
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕੀ ਮਾਮਲਾ ਅੱਜ ਪੱਟੀ ਥਾਣੇ ਵਿੱਚ ਇਕੱਠੇ ਹੋਏ ਸਾਰੇ?
ਮਾਮਲਾ ਜੀ ਸਾਡੀ ਕੁੜੀ ਆ, ਭੈਣ ਹੈ ਸਾਡੀ, ਤੇ ਉਹਨਾਂ ਦਾ ਸਾਡੇ ਪ੍ਰਾਹੁਣੇ ਨੇ ਕਤਲ ਕਰਤਾ ਜੀ ਉਹਨਾਂ ਦਾ।
ਕੀ ਨਾਂ ਕੀ ਕੁੜੀ ਦਾ?
ਕੁੜੀ ਦਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਤੇ
ਕੀ ਮਸਲਾ?
ਮਸਲਾ ਜੀ ਉਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ, ਤੇ ਘਰੋਂ ਵੀ ਉਹਨਾਂ ਨੂੰ ਦਬਾਅ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਇਹਦੇ ਵਾਸਤੇ, ਤੇ ਉਹਨੂੰ ਵੀ ਰੱਖ ਲਾਂਗੇ ਨਾਲ। ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ, ਇਸ ਕਰਕੇ ਇਹਨਾਂ ਦਬਾਅ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਾਰਿਆ ਜੀ।
ਕਿੱਦਾਂ ਦੀ ਵਾਰਦਾਤ ਹੈ ਇਹ?
ਵਾਰਦਾਤ 3 ਤਰੀਕ ਦੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਇਸ ਤਰ੍ਹਾਂ ਸਾਨੂੰ ਜਦੋਂ ਇਤਲਾਹ ਮਿਲੀ ਆ ਉਦਣ 2 ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ, ਤੇ ਉਸ ਤੋਂ ਬਾਅਦ ਅਸੀਂ 3 3:30 ਵਜੇ ਇੱਥੇ ਆਏ ਘਰੇ। ਇੱਥੇ ਉਹਨਾਂ ਨੂੰ ਪੁੱਛਿਆ, ਆਣ ਕੇ ਪੁੱਛਿਆ, ਪ੍ਰਾਹੁਣੇ ਨੂੰ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਨੇ, ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ। ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ? ਉਹ ਕਹਿੰਦਾ ਵੀ ਨਹੀਂ, ਕੈਮਰੇ ਨਹੀਂ ਦੇਖੇ। ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਗਵਾਚਿਆ ਹੋਵੇ ਸਾਡਾ ਤੇ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ। ਉਹਦੀ ਪਤਨੀ ਗਵਾਚੀ ਸੀ, ਪਰ ਸਾਰੇ ਗੁਆਂਢ ਗੁਆਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ, ਜੋ ਉਹ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਉਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ।
ਤੇ
ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ, ਪਤਾ ਦੱਸਣ ਦੇ ਮੁਤਾਬਕ ਉਹਨਾਂ ਦੇ। ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ, ਇਹ ਫਿਰ ਜਾਂਦੇ ਆ, ਫਿਰ ਆਉਂਦੇ ਆ। ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਦੋਂ ਗੱਡੀ ਲੈ ਕੇ ਜਾਂਦੇ ਆ।
ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ?
ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ। ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰ ਕੀਤੇ ਸੀ ਮਾਂ ਤੇ ਭੈਣ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ, ਸਾਨੂੰ ਚਾਹੀਦਾ ਇਨਸਾਫ। ਪੁਲਿਸ ਬੱਚੇ ਜੀ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ ਹੈ।
ਕਿੰਨੇ ਬੱਚੇ ਸੀ ਉਹਦੇ?
ਠੀਕ ਹੈ।
ਤੇ ਭੈਣੇਵਾ ਭਗੌੜਾ ਜੀ ਇਹਨਾਂ ਦਾ।
ਮੇਰਾ ਨਾਮ ਰਾਜਵੀਰ ਕੌਰ ਆ।
ਤਾਂ ਜਿਹੜਾ ਜਿਹੜਾ ਕਤਲ ਕਹਿੰਦੇ ਹੋਇਆ ਤੁਹਾਡੀ?
ਹਾਂਜੀ, ਉਹ ਮੇਰੀ ਭੂਈ ਜੀ ਲੱਗਦੇ, ਸਕੇ ਭੂਈ ਜੀ ਆ ਮੇਰੇ।
ਹਾਂਜੀ, ਤੇ ਕਿਸ ਤਰ੍ਹਾਂ ਕਤਲ ਕੀਤਾ ਇਹਦਾ?
ਇਹਨਾਂ ਨੇ ਮੇਰੀ ਭੂਈ ਜੀ ਦਾ ਕਤਲ ਕੀਤਾ। ਇਹ ਦਬਾਅ ਪਾਉਂਦੇ ਸੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ। ਮੇਰੀ ਭੂਈ ਜੀ ਇਹ ਗੱਲ ਨੂੰ ਮੰਨਦੇ ਨਹੀਂ ਸੀ। ਉਹਨਾਂ ਨੇ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ। ਇਹਨਾਂ ਨੇ ਦਬਾਅ ਪਾ ਕੇ ਉਹਦਾ ਕਤਲ ਕਰ ਦਿੱਤਾ ਵਾ। ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ, ਇਹ ਸਾਰੇ ਜਾਣੇ ਭਗੌੜਾ ਸੀ, ਅਸੀਂ ਇਹਨਾਂ ਨੂੰ ਫੜ ਫੜ ਕੇ ਸਾਰਿਆਂ ਨੂੰ ਲਿਆਂਦਾ ਵਾ। ਜਦੋਂ ਇਹ ਸੱਚੇ ਸੀ ਤੇ ਇਹ ਭੱਜੇ ਕਿਉਂ ਵਾ? ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ।
ਅਸੀਂ ਸਾਰਿਆਂ ਨੂੰ ਲੱਭ ਲੱਭ ਕੇ ਲਿਆਂਦਾ ਵਾ, ਇਹਨਾਂ ਨੂੰ ਬੰਨ ਕੇ ਰੱਖਿਆ ਵਾ ਕਿ ਇਹ ਕਿਸੇ ਪਾਸੇ ਨਿਕਲ ਨਾ ਜਾਣ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਭੂਆ ਚਾਹੀਦੀ ਆ ਤੇ ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਕਤਲ ਕੀਤਾ ਕਿਹਨੇ ਹੈ?
ਇਹ ਕਤਲ ਚਮਕੌਰ ਸਿੰਘ ਨੇ ਕੀਤਾ, ਮੇਰੇ ਫੁੱਫੜ ਨੇ।
ਅੱਛਾ, ਕਿੰਨੇ ਜਣੇ ਟੋਟਲ?
ਇਹ ਪੰਜ ਜਾਣੇ ਪੂਰੇ ਆ।
ਕੀ ਨਾਂ ਪਤਾ ਕੋਈ ਉਹਨਾਂ ਦਾ?
ਹਾਂਜੀ, ਇੱਕ ਚਮਕੌਰ ਸਿੰਘ ਹੋ ਗਿਆ, ਇੱਕ ਉਹਨਾਂ ਦੀ ਮਾਂ ਹੋ ਗਈ, ਇੱਕ ਉਹਨਾਂ ਦੀ ਭੈਣ ਹੋ ਗਈ, ਇੱਕ ਉਹਨਾਂ ਦਾ ਦੋਹਤਾ ਹੋ ਗਿਆ, ਇੱਕ ਜਿਹੜੀ ਜਨਾਨੀ ਬਾਹਰ ਰੱਖੀ ਉਹਨਾਂ ਨੇ।
ਇੱਕ ਜਿਹੜੀ ਜਨਾਨੀ
ਤਾਂ ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ?
ਇਹ ਕਾਨੂੰਨ ਇਨਸਾਫ ਚਾਹੀਦਾ ਇਹ ਸਾਡੀ।
ਵਾਈਫ ਆਫ ਚਮਕੌਰ ਸਿੰਘ, ਪਿੱਛੋਂ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ। ਚਮਕੌਰ ਸਿੰਘ ਜਿਹੜਾ PW department ਦੇ ਵਿੱਚ ਨੌਕਰੀ ਕਰਦਾ ਵਾ, ਸਰਕਾਰੀ ਮੁਲਾਜ਼ਮ, ਇਹਨੇ ਆਪਣੀ ਘਰਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਕੇ ਜਿਹੜੀਆਂ ਨਹਿਰਾਂ ਚੱਲਦੀਆਂ ਵਾ ਰਾਜਸਥਾਨ ਨੂੰ, ਉਹਨਾਂ ਦੇ ਵਿੱਚ ਸੁੱਟ ਆਇਆ। ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ, ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਜਿਹੜੀ ਮਿਸ ਆ, ਉਹਦੀ ਤਫਤੀਸ਼ ਤਹਿਤ ਅਸੀਂ ਕਰਨੀ ਸ਼ੁਰੂ ਕੀਤੀ, ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਇਹਦਾ ਗਲਾ ਘੁੱਟ ਕੇ ਉਹਨੂੰ ਮਾਰ ਕੇ ਤੇ ਲਾਸ਼ ਸੁੱਟਤੀ ਆ।
ਕੀ ਕਾਰਨ ਸੀ ਸਰ, ਕੀ ਹਾਲਾਤ ਸੀ?
ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ, ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ, ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ ਉਹਦੇ ਸੰਬੰਧੀ ਕਰਕੇ ਉਹਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਸਰ ਹੁਣ ਤੱਕ?
ਅਜੇ ਚਮਕੌਰ ਨੂੰ ਅਸੀਂ ਕੀਤਾ ਐਪਰੀਹੈਂਡ, ਦੀ ਪੁੱਛਗਿੱਛ ਕਰਾਂਗੇ, ਅਰੈਸਟ ਦੀ ਫਿਰ ਉਸ ਹਿਸਾਬ ਨਾਲ ਦੀ ਅਰੈਸਟ ਪਾ ਕੇ ਤੇ ਫਿਰ ਜਿਹੜੀ ਅੱਗੇ ਤਫਤੀਸ਼ ਅਮਲ 'ਚ ਲਿਆਵਾਂਗੇ।
ਕਿੰਨੇ ਜਣਿਆਂ ਦੇ ਸਰ ਪਰਚਾ ਹੋ ਚੁੱਕਾ ਹੁਣ ਤੱਕ?
ਟੋਟਲ ਪੰਜ ਜਣਿਆਂ ਦੇ ਪਰਚਾ ਜਿਹੜਾ ਬਾਈ ਨੇਮ ਨਾਲ ਰਿਕਾਰਡ ਕਰਾਇਆ ਵਾ, ਪੰਜ ਜਣਿਆਂ ਦੇ ਪਰਚਾ ਦਰਜ।
ਕੀ ਨਾਮ ਸਰ ਇਹਨਾਂ ਦਾ?
ਇਹ ਇੱਕ ਚਮਕੌਰ ਸਿੰਘ ਆ, ਚਮਕੌਰ ਸਿੰਘ ਦੀ ਮਾਤਾ, ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਭਣੇਵਾਂ ਗੁਰਪ੍ਰੀਤ ਤੇ ਇੱਕ ਰੇਨੂ ਕੁੜੀ, ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਅਰ ਸੀ ਚਮਕੌਰ ਸਿੰਘ ਦੇ।
ਅਗਲੀ ਸਰ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਅਗਲੀ ਪਰਚਾ ਦਰਜ ਹੋ ਗਿਆ ਜੀ। ਅਸੀਂ ਹੁਣ ਜਿਹੜਾ ਵਾ ਦਾ ਡੈੱਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਾਂ। ਡੈੱਡ ਬੋਡੀ ਦੀ ਭਾਲ ਕਰਕੇ ਵੱਖ ਵੱਖ ਥਾਣਿਆਂ ਨਾਲ ਸੰਪਰਕ ਵੀ ਕਰ ਰਹੇ ਹਾਂ। ਡੈੱਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਵੀ ਨੇ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ।
ਠੀਕ ਹੈ।